ਜੇ ਪੰਜਾਬੀ ਹੋ, ਪੰਜਾਬ ਨਾਲ ਪੂਰਾ ਵੀ ਪਿਆਰ ਕਰਦੇ ਤਾਂ ਵੀਡੀਓ ਵੇਖ ਕੇ ਸ਼ੇਅਰ ਜ਼ਰੂਰ ਕਰਿਓ। ਅੱਗੇ ਜਾ ਕੇ ਲੱਖੇ ਸਿਧਾਣੇ ਦੀ ਵੀਡੀਓ ਵੀ ਆ, ਵੀਡੀਓ ਤੁਹਾਡੀ ਬਹੁਤ ਜ਼ਰੂਰੀ। ਆਪਾਂ ਸਾਰੇ ਵੋਟਾਂ ਦੇ ਵਿੱਚ ਬਿਜੀ ਆ ਤੇ ਇੱਕ ਬਹੁਤ ਵੱਡਾ ਕਾਂਡ ਹੋਣ ਜਾ ਰਿਹਾ ਸੀ, ਹਾਲੇ ਤਾਂ ਬਚ ਗਿਆ ਪਰ ਹੋ ਸਕਦਾ ਅੱਗੇ ਵੀ। ਔਰ ਕਿਉਂਕਿ ਸਰਕਾਰਾਂ ਉਦੋਂ ਹੀ ਸਾਡੇ ਤੇ ਕੋਈ ਐਵੇਂ ਦੀ ਚੀਜ਼ ਸਾਡੇ ਨਾਲ ਧੋਖਾ ਕਰਦੀਆਂ ਵਾ ਜਦੋਂ ਅਸੀਂ ਕਿਤੇ ਬਿਜੀ ਹੁੰਦੇ, ਜਾਂ ਫਿਰ ਕੋਈ ਧੋਖਾ ਕਰਨ ਦੇ ਲਈ ਉਹ ਆਪਾਂ ਨੂੰ ਬਿਜੀ ਕਰ ਦਿੰਦੀਆਂ ਸਰਕਾਰਾਂ, ਕਿਉਂਕਿ ਇਹ ਇੱਕ ਕਾਫੀ ਵੱਡਾ ਮਸਲਾ ਆ। ਸ਼ੁਰੂ ਤੋਂ ਸਾਡੇ ਪੰਜਾਬ ਦੇ ਨਾਲ ਧੱਕੇ ਹੁੰਦੇ ਆਏ ਔਰ ਹੋ ਰਹੇ ਆ, ਹੁੰਦੇ ਰਹਿਣਗੇ ਜਦੋਂ ਤੱਕ ਅਸੀਂ ਜਾਗਰਤ ਨਹੀਂ ਹੋਏ, ਆਪਣਾ ਅਲੱਗ ਸਰਕਾਰ ਨਹੀਂ ਬਣਾਇਆ। ਔਰ ਇਹ ਬਹੁਤ ਜੋ ਵੀ ਆਪਾਂ ਸਟੇਟ ਦੀ ਸਰਕਾਰ ਚੁਣਦੇ ਹਾਂ ਉਹ ਦਿੱਲੀ ਦੀ ਹੀ ਝੋਲੀ ਚੁੱਕ ਬਣਦੀ ਆ, ਚਾਹੇ ਉਹ ਕਾਂਗਰਸ ਹੋਵੇ, ਅਕਾਲੀ ਹੋਵੇ ਜਾਂ ਆਪ ਹੋਵੇ। ਇਹਨਾਂ ਦਾ ਹਾਲ ਦਿੱਲੀ ਦੇ ਦੱਲਿਆਂ ਵਰਗਾ ਹੀ ਆ। ਔਰ ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਪਹਿਲੋਂ ਹੀ ਆਪਣੇ ਨਾਲ ਪਾਣੀ ਤਾਂ ਆਪਣਾ ਪਹਿਲੋਂ ਹੀ ਖੋਹ ਲਿਆ, ਪਛਾਈ ਇਲਾਕੇ ਪਹਿਲੋਂ ਖੋਹ ਲਏ, ਚੰਡੀਗੜ੍ਹ ਪਹਿਲੋਂ ਖੋਹ ਲਿਆ, ਆਪਾਂ ਨੂੰ ਦਿੱਤਾ ਕੀ ਇਹਨਾਂ ਨੇ? ਪੰਜਾਬ ਨੂੰ ਤਿੰਨਾਂ ਚੌਂ ਹਿੱਸਿਆਂ 'ਚ ਵੰਡ ਕੇ ਇੱਕ ਛੋਟਾ ਜਿਹਾ ਟੁਕੜਾ ਦੇ ਦਿੱਤਾ ਸਾਨੂੰ, ਉਹਦੇ ਚੋਂ ਵੀ ਸਾਡੇ ਹੱਕ ਖੋਹ ਲਏ। ਤੇ ਪਾਣੀ ਪਹਿਲੋਂ ਹੀ ਸਾਡੇ ਕੋਲ ਹੈ ਨਹੀਂ ਹੈ, ਧਰਤੀ ਦੇ ਵਿੱਚੋਂ ਅਸੀਂ ਝੋਨੇ ਦੇ ਚੱਕਰ ਦੇ ਵਿੱਚ ਪਾਣੀ ਸਾਰਾ ਖਤਮ ਕਰ ਦਿੱਤਾ, ਮੁਕਾ ਦਿੱਤਾ, ਕੱਢ ਦਿੱਤਾ ਵਾ ਔਰ ਧਰਤੀ ਨੂੰ ਨਿਚੋੜ ਦਿੱਤਾ ਵਾ। ਧਰਤੀ ਸੁੱਕ ਚੁੱਕੀ ਆ, ਬੰਜਰ ਹੋ ਰਹੀ ਆ ਔਰ ਜ਼ਹਿਰ ਪਾ ਪਾ ਕਰਕੇ ਫਸਲਾਂ ਤੇ ਧਰਤੀ ਦੀ ਹਿੱਕ ਸਾੜ ਦਿੱਤੀ ਆ, ਜ਼ਹਿਰ ਫੈਲਾ ਦਿੱਤਾ ਹਰ ਤਰਫ, ਕੈਂਸਰ ਦੀ ਬਿਮਾਰੀ ਫੈਲਾ ਦਿੱਤੀ ਆ, ਡਾਇਬਟੀਜ਼, ਸ਼ੂਗਰ, ਬਹੁਤ ਸਾਰੀਆਂ ਬਿਮਾਰੀਆਂ ਦਾ ਘਰ ਪੰਜਾਬ ਬਣ ਗਿਆ ਵਾ। ਔਰ ਇਹ ਹੁਣ ਜਿਹੜਾ ਥੋੜ੍ਹਾ ਬਹੁਤ ਰਹਿੰਦ ਖੂੰਹਦ ਹੈ ਸਾਡੀ, ਉਹ ਵੀ ਨਿਚੋੜਨ ਨੂੰ ਫਿਰਦੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹਨਾਂ ਨੇ ਚੁੱਪਚਾਪ ਹੀ ਪਟਵਾਰ ਮਹਿਕਮੇ ਨੂੰ ਹੁਕਮ ਦਿੱਤਾ ਸੀ ਕਿ ਤੁਸੀਂ ਜਾ ਕੇ ਸਰਵੇ ਕਰਕੇ ਇੱਕ ਰਿਪੋਰਟ ਦੇਵੋ ਕਿ ਹਰ ਇੱਕ ਜਗ੍ਹਾ ਤੇ ਨਹਿਰੀ ਪਾਣੀ ਪਹੁੰਚ ਚੁੱਕਾ ਪੰਜਾਬ ਦੇ ਵਿੱਚ, ਚਾਹੇ ਉਹ ਟੇਲ ਹੈ ਚਾਹੇ ਉਹ ਕੁਛ ਵੀ ਆ, ਹਰ ਜਗ੍ਹਾ ਨਹਿਰੀ ਪਾਣੀ ਪਹੁੰਚ ਚੁੱਕਾ ਆ ਪੰਜਾਬ ਦੇ ਵਿੱਚ।
ਖਿਲਾਰਿਆ ਵਾ ਵੀਰ ਅੰਮ੍ਰਿਤਪਾਲ, ਸਾਰੇ ਪੰਜਾਬ ਨੇ, ਸਾਰੀ ਸਾਰੇ ਨੌਜਵਾਨਾਂ ਦੀ ਆਵਾਜ਼ ਸੀ ਤੇ ਉਹ ਤੇ ਹੁਣ ਆਪਾਂ ਤਗੜੇ ਕੇ ਫੁੱਲ ਚੜਾਈਏ, ਵੱਧ ਤੋਂ ਵੱਧ ਗਿਣਤੀ ਨਾਲ ਆਪਾਂ ਮਨਿਆਲਿਓਂ ਵੀ ਜਿਤਾਉਣਾ ਵਾ ਤੇ ਪੂਰੇ ਖਡੂਰ ਸਾਹਿਬ ਹਲਕੇ ਤੋਂ ਵੱਡੀ ਗਿਣਤੀ 'ਚ ਜਿਤਾ ਕੇ ਉਹਨੂੰ ਘੱਲੀਏ।
ਔਰ ਜਾਣਦੇ ਹੋ ਕਿਉਂ ਕੀਤਾ ਗਿਆ? ਕਿਉਂਕਿ ਇਹ ਇੱਕ ਝੂਠੀ ਰਿਪੋਰਟ ਬਣਾ ਕੇ ਦੇਣਗੇ, ਇਸ ਦੇ ਬੇਸ ਤੇ ਬਾਕੀ ਪਾਣੀ ਜਿਹੜਾ ਵਾ ਉਹ ਬਾਕੀ ਰਾਜਾਂ ਨੂੰ ਦੇ ਦਿੱਤਾ ਜਾਵੇਗਾ ਕਿ ਭਾਈ ਪੰਜਾਬ ਦੀ ਜ਼ਰੂਰਤ ਪੂਰੀ ਹੋ ਗਈ ਹੈ, ਬਾਕੀ ਸੁਪਰੀਮ ਕੋਰਟ ਦੇ ਵਿੱਚ ਉਹ ਕੇਸ ਹੈ ਕਿ ਬਾਕੀ ਜੋ ਬਚਿਆ ਹੋਇਆ ਪਾਣੀ ਆ ਉਹ ਤੁਸੀਂ ਬਾਕੀ ਰਾਜਾਂ ਨੂੰ ਦੇ ਦਿਓ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪੰਜਾਬ ਤੋਂ ਜਿਹੜਾ ਥੋੜ੍ਹਾ ਬਹੁਤ ਬਚਦਾ ਪਾਣੀ ਉਹ ਵੀ ਖੋਹਣ ਦਾ ਇੱਕ ਪਲਾਨ ਬਣਾਇਆ ਗਿਆ ਵਾ। ਹਾਲਾਂਕਿ ਪਟਵਾਰ ਮਹਿਕਮੇ ਨੇ ਇਸ ਨੂੰ ਐਕਸੈਪਟ ਨਹੀਂ ਕੀਤਾ, ਉਹਨਾਂ ਨੇ ਇਸ ਨੂੰ ਐਸੀ ਝੂਠੀ ਰਿਪੋਰਟ ਦੇ ਦੇਣ ਤੋਂ ਮਨਾ ਕਰ ਦਿੱਤਾ ਤੇ ਜੋ ਇਹਨਾਂ ਦਾ ਮੇਨ ਲੀਡਰ ਸੀ ਪਟਵਾਰ ਪਟਵਾਰੀਆਂ ਦਾ, ਉਹਨੂੰ ਚੁੱਕ ਕੇ ਉਹਨਾਂ ਨੇ ਕਿਤੇ ਹੋਰ ਲਗਾ ਦਿੱਤਾ, ਉਹਦੀ ਟ੍ਰਾਂਸਫਰ ਕਰ ਦਿੱਤੀ। ਇਹ ਝੂਠੀ ਰਿਪੋਰਟ ਉਹਨੇ ਬਣਾਉਣ ਤੋਂ ਇਨਕਾਰ ਕਰ ਦਿੱਤਾ। ਇਹ ਝੂਠੀ ਰਿਪੋਰਟ ਇਸ ਕਰਕੇ ਬਣਾਈ ਜਾ ਰਹੀ ਸੀ, ਕਿਉਂ ਬਣਵਾਈ ਜਾ ਰਹੀ ਸੀ? ਕਿਉਂਕਿ ਇਹ ਚਾਹੁੰਦੇ ਸੀ ਕਿ ਇੱਕ ਸੁਪਰੀਮ ਕੋਰਟ ਦੇ ਵਿੱਚ ਦਿਖਾ ਦਿੱਤਾ ਜਾਵੇ ਕਿ ਹਰ ਜਗ੍ਹਾ ਪਾਣੀ ਪਹੁੰਚ ਚੁੱਕਾ ਵਾ ਤੇ ਜਿਹੜਾ ਬਚਦਾ ਪਾਣੀ ਫਿਰ ਸੁਪਰੀਮ ਕੋਰਟ ਨੇ ਆਪੇ ਕਹਿ ਦੇਣਾ ਸੀ ਕਿ ਇਹ ਬਾਕੀ ਰਾਜਾਂ ਨੂੰ ਦੇ ਦਿੱਤਾ ਜਾਵੇ। ਪਰ ਜਦ ਅਗਰ ਤੁਸੀਂ ਜਾਣਦੇ ਹੋ, ਤੁਸੀਂ ਸਭ ਸਮਝਦੇ ਹੋ ਕਿ ਕਿਤੇ ਵੀ ਪਾਣੀ ਪੰਜਾਬ ਦੇ ਵਿੱਚ ਨਹਿਰੀ ਪਾਣੀ ਨਹੀਂ ਆਇਆ ਹੈ। ਔਰ ਸਾਡੇ ਇਲਾਕੇ 'ਚ ਅਗਰ ਤਰਨਤਾਰਨ ਪੱਟੀ ਦੇ ਇਲਾਕੇ ਦੇਖਿਆ ਜਾਵੇ ਤਾਂ ਕਿਤੇ ਵੀ ਨਹਿਰੀ ਪਾਣੀ ਨਹੀਂ ਹੈ। ਇਹ ਇੱਕ ਬਕਵਾਸਬਾਜ਼ੀ ਆ, ਇੱਕ ਪੰਜਾਬ ਨੂੰ ਲੁੱਟਣ ਦੀ ਇੱਕ ਨਵੀਂ ਚਾਲ ਸਾਜ਼ਿਸ਼ ਹੈ ਪੰਜਾਬ ਤੋਂ ਪਾਣੀ ਲੁੱਟਣ ਦੀ। ਔਰ ਤੁਸੀਂ ਜਾਗਰਤ ਰਹੋ, ਤੁਹਾਡੇ ਨਾਲ ਐਵੇਂ ਦੇ ਧੋਖੇ ਹੋਏ ਆ ਪਹਿਲਾਂ ਵੀ ਤੇ ਹੁਣ ਵੀ ਹੁੰਦੇ ਰਹਿਣਗੇ। ਸਰਕਾਰ ਚਾਹੇ ਕੋਈ ਵੀ ਰਹੇ, ਤੁਹਾਡੇ ਨਾਲ ਧੋਖੇ ਹੁੰਦੇ ਰਹਿਣਗੇ। ਤਾਂ ਲੱਖਾ ਸਿਧਾਣੇ ਦੀ ਇੱਕ ਰਿਪੋਰਟ ਨਾਲ ਨਾਲ ਸੁਣ ਲਓ।
ਆਹ ਪਰਸੋਂ ਦੀ ਲਗਾਤਾਰ ਇੱਕ ਗੱਲ ਜਿਹੜੀ ਖਬਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ, ਪੰਜਾਬ ਦੇ ਦੋ ਸੌ ਪਟਵਾਰੀ ਚਾਰਜ ਸ਼ੀਟ ਕਰਤੇ। ਪੰਜਾਬ ਦਾ ਜਿਹੜਾ ਪਟਵਾਰੀ ਆ, ਪ੍ਰਧਾਨ ਆ ਪਟਵਾਰ ਯੂਨੀਅਨ ਦਾ, ਉਹਨੂੰ ਮੁਅੱਤਲ ਕਰਕੇ ਉਹਦੀ ਬਦਲੀ ਪਠਾਨਕੋਟ ਦੀ ਕਰਤੀ। ਜਿਹੜਾ ਕ੍ਰਿਸ਼ਨ ਕੁਮਾਰ ਆ, ਇਹਨਾਂ ਲਾਇਆ ਹੋਇਆ, ਉਹਨੇ ਹਦਾਇਤਾਂ ਕੀਤੀਆਂ ਵਰਬਲੀ, ਯਾਨੀ ਮੂੰਹ ਜ਼ਬਾਨੀ ਕਿਹਾ, ਕੋਈ ਲਿਖਤੀ ਪੜ੍ਹਤੀ ਨਹੀਂ ਕਿਹਾ, ਵੀ ਸਾਨੂੰ ਜਾ ਕੇ ਪਿੰਡਾਂ ਦੇ ਵਿੱਚੋਂ ਇਹ ਰਿਪੋਰਟ ਬਣਾ ਕੇ ਭੇਜੋ ਵੀ ਇਹ ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਕਰਤਾ। ਉਹ ਪਟਵਾਰੀਆਂ ਨੇ ਦਿੱਤਾ ਜਵਾਬ, ਉਹ ਕਹਿੰਦੇ ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰਨਾ, ਜਦੋਂ ਪੰਜਾਬ ਕੋਲੇ ਪਾਣੀ ਪਹੁੰਚੇ ਹੀ ਨਹੀਂ, ਅਸੀਂ ਇਹ ਕਿਉਂ ਰਿਕਾਰਡ ਬਣਾ ਕੇ ਦੇਈਏ, ਕਿਉਂ ਡਾਟਾ ਇਕੱਠਾ ਕਰਕੇ ਦੇਈਏ, ਇੱਕ ਜਾਲੀ ਇੱਕ ਫੇਕ ਡਾਟਾ ਵੀ ਪਾਣੀ ਪੰਜਾਬ 'ਚ ਪਹੁੰਚ ਗਿਆ। ਉਹਦਾ ਨੁਕਸਾਨ ਕੀ ਹੋਣਾ? ਪਹਿਲਾ ਨੁਕਸਾਨ ਤਾਂ ਇਹ ਹੋਣਾ ਕਿ ਜਿਹੜਾ ਸਾਡਾ ਸੁਪਰੀਮ ਕੋਰਟ ਕੇਸ ਚੱਲਦਾ ਪਾਣੀਆਂ ਦਾ, ਜਦੋਂ ਇਹ ਉੱਥੇ ਰਿਪੋਰਟਾਂ ਵਗ ਗਈਆਂ ਵੀ ਪੰਜਾਬ ਦਾ ਪਾਣੀ ਪੂਰਾ ਹੋ ਗਿਆ, ਉਹ ਕਹਿਣਗੇ ਫਿਰ ਦੇ ਦਿਓ ਬਾਕੀ ਪਾਣੀ ਦੂਜੇ ਸੂਬਿਆਂ ਨੂੰ। ਪਹਿਲੇ ਸਾਡਾ ਪਾਣੀ ਬਹੁਤ ਜ਼ਿਆਦਾ ਲੁੱਟਿਆ ਜਾ ਚੁੱਕਿਆ, ਸੰਤਾਲੀ ਤੋਂ ਲੈ ਕੇ ਪਾਣੀ ਲੁੱਟਿਆ ਗਿਆ ਪੰਜਾਬ ਦਾ। ਕੋਈ ਬੰਦਾ ਇਸ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ ਹੈਗਾ। ਸੋ ਇਸ ਕਰਕੇ ਮੈਂ ਪਿੰਡ ਵਾਲੋ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਨੇ ਬੋਲਣ ਆਉਣਾ, ਪ੍ਰਚਾਰ ਕਰਨ ਆਉਣਾ ਹੈ, ਇਹਨਾਂ ਨੂੰ ਸਵਾਲ ਪੁੱਛੋ ਵੀ ਜਿਹੜਾ ਤੁਸੀਂ ਆਹ ਦੋ ਸੌ ਪਟਵਾਰੀ ਚਾਰਜ ਸ਼ੀਟ ਕੀਤਾ ਹੈ, ਜਿਹੜੇ ਪਟਵਾਰੀ ਮੁਅੱਤਲ ਕੀਤੇ ਆ, ਜਿਹੜੇ ਪਟਵਾਰੀਆਂ ਡਿਊਟੀਆਂ ਲਾਈਆਂ ਧੱਕੇ ਨਾਲ ਕਹਿੰਦੇ ਹੋ ਕਿ ਤੁਸੀਂ ਅੰਕੜੇ ਬਣਾ ਕੇ ਭੇਜੋ ਵੀ ਸਾਰੇ ਪੰਜਾਬ ਨੂੰ ਪਾਣੀ ਪੂਰਾ ਕਰਤਾ। ਤੁਹਾਨੂੰ ਮੈਂ ਕੁਦਰਤੀ ਗੱਲ ਇਹ ਆ ਉਹਨਾਂ ਲੋਕਾਂ ਕੋਲੇ ਬੈਠਾ, ਮੈਂ ਮੈਂ ਬੈਠਾ ਮੀਆਂ ਪਿੰਡ, ਇਹ ਮੀਆਂ ਪਿੰਡ ਹੈ, ਇੱਥੇ ਪੇਰੋਂ, ਜੌੜਕੀਆਂ, ਟਾਂਡੀਆਂ, ਮੀਆਂ, ਵੀਰੇ ਵਾਲਾ, ਬਾਜੇ ਵਾਲਾ, ਝੇਰਿਆਂ ਵਾਲੀ, ਸਾਹਨੇ ਵਾਲੀ, ਇੱਥੇ ਇੱਥੇ ਇਹ ਘੱਟੋ ਘੱਟ ਚਾਲੀ ਪੰਜਾਹ ਪਿੰਡ ਹੋਣਗੇ ਜਿਹੜੇ ਲੋਕਾਂ ਕੋਲੇ ਥੱਲੇ ਪਾਣੀ ਬਹੁਤ ਮਾੜਾ ਬਾਈ, ਪੀਣ ਯੋਗ ਪਾਣੀ ਬਹੁਤ ਮਾੜਾ। ਇਹਨਾਂ ਲੋਕਾਂ ਦੀ ਗੱਲ ਸੁਣ ਕੇ ਨਾ ਰੋਣਾ ਆਉਂਦਾ ਬੰਦੇ ਨੂੰ ਵੀ ਇਹ ਪੰਜਾਬ ਦੇ ਲੋਕ ਆ ਤੇ ਪਾਣੀ ਤੋਂ ਬਿਨਾਂ ਕਿਵੇਂ ਤਰਸਦੇ ਆ। ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ, ਪੰਜਾਬ ਦੀ ਸਰਕਾਰ ਕਹਿੰਦੀ ਆ ਪਟਵਾਰੀਆਂ ਨੂੰ ਵੀ ਅੰਕੜੇ ਬਣਾ ਕੇ ਭੇਜ ਦਿਓ, ਪਾਣੀ ਦਾ ਪੂਰਾ ਹੋ ਗਿਆ। ਉਹ ਪਾਣੀ ਦਾ ਪਹਿਲੇ ਸਾਡੇ ਕੋਲ ਖੋਹ ਕੇ ਲੈ ਗਏ। ਜੇ ਤੁਸੀਂ ਇਹ ਅੰਕੜਾ ਬਣਾ ਕੇ, ਰਿਪੋਰਟਾਂ ਬਣਾ ਕੇ ਉੱਥੇ ਕੱਲੀਆਂ ਵੋਟਾਂ ਲੈਣ ਦੇ ਮਾਰੇ ਆ ਝੂਠੇ ਅੰਕੜੇ ਬਣਾ ਕੇ ਦਿਓਗੇ, ਸਾਲਾ ਰਹਿੰਦਾ ਖੁੰਦਾ ਮਾੜਾ ਮੋਟਾ ਪਾਣੀ ਉਹ ਵੀ ਲੈ ਜਾਣਗੇ ਖੋਹ ਕੇ। ਕਿਉਂ ਦੱਸਿਓ ਪਿੰਡ ਵਾਲੋ ਪਾਣੀ ਦੇ ਹਾਲਾਤ ਕੀ ਹੈ? ਦੱਸ ਮੈਂ
ਉਹਦੀ ਕਹਾਣੀ ਮੁੰਡੇ ਦੀ ਸੁਣਾ ਵੀ ਕਿੰਨੇ ਟਾਈਮ ਚ ਕਿੰਨਾ, ਤਿੰਨ ਘੰਟੇ ਚ ਕਿੰਨਾ ਪਾਣੀ ਪਿਆ?
ਨਵਾਂ ਸੂਆ ਬਣ ਕੇ ਆਇਆ ਸੀ, ਸਾਢੇ ਤਿੰਨ ਘੰਟਿਆਂ ਦੇ ਛੇ ਕਨਾਲਾਂ ਬਾਹਰ ਲੱਗੀ ਰਾਤ ਨੂੰ, ਠੀਕ ਆ। ਗਾਂ ਆ ਗਈ ਉਹਦੇ ਚ ਮਰੀ ਹੋਈ।
ਹਾਂ।
ਉਹ ਕੱਢੀ, ਪਹਿਲਾਂ ਚਾਲੀ ਮਿੰਟ ਮੋਟਰ ਬੰਦ ਰਹੀ, ਫਿਰ ਮੋਟਰ ਚਲਾਈ ਦੁਬਾਰੇ।